ਮੈਂ ਤਾਂ ਬਸ ਇਹੀ ਅਪੀਲ ਕਰਨੀ ਚਾਹੁੰਦਾ, ਇੱਕ ਤਾਂ ਧਰਨਿਆਂ ਤੋਂ ਬਚ ਜਾਓ। ਜਿੰਨਾ ਘਾਟਾ ਪੈ ਰਿਹਾ ਸਾਨੂੰ ਧਰਨੇ ਮਾਰ ਰਹੇ ਨੇ, ਸਾਡੀ ਸਰਕਾਰ ਨੂੰ ਘਾਟਾ ਪਈ ਜਾਂਦਾ, ਰੇਲਾਂ ਰੋਕ ਲੀਆਂ, ਉਹ ਪੈਣਾ ਸਾਡੇ ਜਨਤਾ ਤੇ ਆ, ਘਾਟਾ ਕੋਈ ਨਹੀਂ ਚੱਲਦਾ, ਜਨਤਾ ਤੇ ਪੈਣਾ। ਜਿੰਨੇ ਡੀਸੀ ਦਫ਼ਤਰ ਰੋਡ ਰੋਕ ਲਓ, ਟੂਲ ਪਲਾਜੇ ਬੰਦ ਕਰ ਦਿਓ, ਜਿੰਨੀ ਮਹਿੰਗਾਈ ਹੋਈ ਹੈ ਇਹ ਧਰਨਿਆਂ ਦੇ ਕਾਰਨ ਹੋਈ ਆ। ਮੈਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਭਰਾਵੋ, ਧਰਨਾ ਉਦੋਂ ਲਾਓ ਜਦੋਂ ਜਮਾਂ ਹੀ ਸਿਰ ਤੋਂ ਦੀ ਪਾਣੀ ਲੰਘ ਗਿਆ, ਬਹਿ ਕੇ ਗੱਲ ਕਰੋ ਸਰਕਾਰਾਂ ਨਾਲ। ਹੁਣ ਮੋਦੀ ਸਾਹਿਬ ਨੇ ਕਿਹਾ ਸੀਗਾ ਵੀ ਤੁਸੀਂ ਕਮੇਟੀ ਬਣਾ ਲਓ, ਉਹ ਅਸੀਂ ਬਣਾਉਣੀ ਹੈ ਨਹੀਂ। ਸਾਲ ਭਰ ਬੈਠੇ ਰਹੇ, ਉਦੋਂ ਲਿਖਤੀ ਰੂਪ 'ਚ ਕਿਉਂ ਨਾ ਲਿਆ? ਉਦੋਂ ਲਖੀਮਪੁਰ ਵਾਲੇ ਪਰਚੇ ਰੱਦ ਕਰੋ ਕੇ ਤੁਰਦੇ ਉੱਠਦੇ, ਉਦੋਂ ਤਾਂ ਵੋਟਾਂ 'ਚ ਹੋ ਗਿਆ ਵੀ ਅਸੀਂ ਤਾਂ ਜਿੱਤ ਗਏ, ਮੰਗਣਾ ਸ਼ੁਰੂ ਕਰ ਦੇਣਾ। ਕਿਸੇ ਬੱਚੇ ਨੇ, ਮੇਰੇ ਤਿੰਨ ਬੱਚੇ ਆ, ਇੱਕ ਗੁੱਡੀ ਆ, ਦੋ ਮੁੰਡੇ ਨੇ, ਤਿੰਨੇ ਵਿਆਹੇ ਨੇ, ਮੈਂ ਸਰਕਾਰੀ ਸਕੂਲ 'ਚ ਪੜ੍ਹਾਏ ਨੇ। ਮੇਰੇ 'ਚ ਗਰੀਬੀ ਸੀ, ਪ੍ਰਾਈਵੇਟਾਂ 'ਚ ਮੈਂ ਫੀਸਾਂ ਕਿੱਥੋਂ ਭਰਦਾ ਸੀ? ਕਰਦਾ ਤਾਂ ਮੈਂ 2000 ਤੇ ਡਰਾਈਵਰੀ ਸੀ, ਕਿਵੇਂ ਪੜ੍ਹਾਏ? ਮੇਰੇ ਤੇ ਤਾਂ ਕਰਜ਼ਾ 3 ਲੱਖ ਆ, ਮੈਂ ਤਾਂ ਮਰਿਆ ਨਹੀਂ, ਤਿੰਨੇ ਬੱਚੇ ਵਿਆਹ ਤੇ ਆਪਦਾ ਦੇਖ ਕੇ ਚੱਲਿਆ। ਜਿੰਨੀ ਕੁ ਮੇਰੇ 'ਚ ਗੁੰਜਾਇਸ਼ ਸੀ ਆਪਦੇ ਯਾਰਾਂ ਮਿੱਤਰਾਂ ਰਿਸ਼ਤੇਦਾਰਾਂ ਨੂੰ ਉਹ ਜਿਹਾ ਮੈਂ ਖਵਾਤਾ। ਜੇ ਮੈਂ ਹੁਣ ਪੈਲਸਾਂ 'ਚ ਕਰਦਾ, ਜਿਹੜਾ ਕਿੱਲਾ ਬੈ ਕਰ ਦਿੰਦਾ, ਉਹ ਤਾਂ ਹੋਣਾ ਹੀ ਸੀ, ਫੇਰ ਮੈਂ ਫਾਹਾ ਲੈਂਦਾ, ਘੱਟ ਮੈਂ ਕੋ ਹੋਣਾ ਨਹੀਂ। ਇਹ ਭਰਾਵੋ ਬੇਨਤੀ ਇਹੀ ਆ, ਥੋੜ੍ਹਾ ਜਿਹਾ ਸੰਭਲ ਕੇ ਚੱਲੋ, ਤਕੜੇ ਦੀ ਰੀਸ ਨਾ ਕਰੋ, ਆਪਦੇ ਹਿਸਾਬ ਨਾਲ ਚੱਲੋ, ਕੰਮ ਮਿਹਨਤ ਕਰੋ। ਕਿਸੇ ਮੇਰੇ ਪਰਿਵਾਰ ਨੇ ਇਹ ਸੋਚਿਆ ਜੇ ਅੱਜ ਦੀਆਂ ਲੜਕੇ ਨੂੰ ਕਹਿੰਦੀ ਅੱਗ ਮਚਾ ਲਓ, ਨਾ ਨਾ ਅੱਗ ਨਹੀਂ ਮਚਾਉਣੀ, ਚਾਹ 'ਚ ਧੂੰਆਂ ਪੈ ਜਾਂਦਾ। ਉਹ ਸਾਡੇ ਬਜ਼ੁਰਗ ਪਾਗਲ ਹੀ ਸੀ ਜਿਹਨਾਂ ਨੇ ਸਾਨੂੰ ਪਾਲਤਾ, ਚੁੱਲ੍ਹਿਆਂ 'ਚ ਹੀ ਚਲਾਇਆ ਚੁੱਲ੍ਹਾ।
ਸਾਰੀ ਉਮਰ ਉਹਨਾਂ ਨੇ ਉਹੀ
ਮੇਰੇ ਸਿਲੰਡਰ 3 ਮਹੀਨੇ ਚੱਲਦਾ। ਇਹੋ ਜਿਹੇ ਘਰ ਦੇਖਿਆ ਜਿਹੜੇ ਮਹੀਨੇ 'ਚ 4 ਮੱਚਦੇ ਨੇ, 4-4 ਕਿੱਲੇ, 2-2 3-3 ਕਿੱਲੇ ਵਾਲਿਆਂ ਦੇ 4-4 ਸਿਲੰਡਰ ਮਹੀਨੇ ਦੇ, ਉਹ ਫਿਰ ਮਰੂਗੇ 4000 ਦੇ ਹੋਊਗੇ।
ਬਿਲਕੁਲ, ਬਹੁਤ ਮਹਿੰਗਾ।
60,000 ਦਾ ਮੋਬਾਈਲ ਹੈਗਾ, ਉਹ 'ਚ ਵੀ 100 ਰੋਜ਼ ਲਾਉਣਾ, 100-200 ਦਾ ਪੈਟਰੋਲ ਵੀ ਫੂਕਣਾ। ਕੰਮ ਅਸੀਂ ਖੇਤ ਤੋਂ ਦੀ ਗੇੜਾ ਨਹੀਂ ਦੇਣਾ, ਤੁਰਨਾ ਕਰਮ ਨਹੀਂ। ਆਹ ਦੇਖੋ ਗੰਢਾ ਮੈਂ ਨਹੀਂ ਅੱਜ ਤੱਕ ਮੁੱਲ ਲਿਆ, ਮਿਰਚਾਂ ਮੇਰੇ ਖੜੀਆਂ, ਭਿੰਡੀਆਂ ਮੈਂ ਦੋ ਵਾਰੀ ਸਾਜੀ, ਗੁਆਰੇ ਦੀਆਂ ਫਲੀਆਂ ਮੈਂ ਖਾ ਲੀਆਂ, ਅਰਬੀ ਮੇਰੇ ਬੀਜੀ ਆ, ਤਰਬੂਜ ਦੇ ਮੇਰੇ 4 ਬੱਲਾਂ ਲਾਈਆਂ ਏਡੇ ਏਡੇ ਲੱਗੇ ਹੋਏ ਨੇ ਆਪਦੇ ਖਾਣ ਨੂੰ, ਸਾਰਾ ਕੁਝ ਕਰਦਾ। ਲਸਣ ਮੇਰੇ ਵਾਧੂ ਆ, ਆਹ ਜਿੱਥੇ ਖੜੇ ਆ ਸਰੋਂ ਦਾ ਮੈਂ ਦਿਖਾ ਸਕਦਾ, 1.5 ਕੱਟਾ ਹੋ ਗਿਆ, ਸਾਲ ਭਰ ਮੈਥੋਂ ਤੇਲ ਨਹੀਂ ਮੁੱਕਦਾ। ਨਾਲੇ ਮੈਂ ਮਜ਼ਦੂਰੀ ਕਰਦਾ, ਇੱਕ ਦਿਨ ਦਿਹਾੜੀ ਨਹੀਂ ਛੱਡਦਾ, ਐਤਵਾਰ ਨੂੰ ਛੁੱਟੀ ਹੁੰਦੀ ਆ ਉਦੇ ਕੰਮ ਕਰੀਦਾ। ਜਾਂ ਹੁਣ ਆ ਕੇ 6 ਵਜੇ ਤੜਕੇ ਸਦੇਹਾਂ ਉੱਠ ਕੇ ਪਾਣੀ ਲਾਇਆ, ਲਾਈਟ ਆ ਗਈ, 5 ਵਜੇ ਉੱਠਿਆ, 8 ਵਜੇ ਨੂੰ ਕੰਮ ਤੇ ਜਾਣਾ। ਹੱਥਾਂ ਤੇ ਪਏ ਪਏ ਨੇ, ਹੱਥਾਂ ਤੇ ਛਾਲੇ ਪਏ ਪਏ ਨੇ।
2 ਘੰਟੇ ਉਹ ਇੱਥੇ ਬਿਲਕੁਲ, ਕੰਮ ਨਾਲ।
ਕੰਮ ਨਾਲ ਐ ਸਾਰੀ ਦਿਹਾੜੀ ਲੋਹਾ ਕੁੱਟਦੇ ਆ ਤਾਂ ਪੈਸਾ ਬਣਦਾ। ਇਹ ਪੈਸਾ ਜੇ ਮੈਂ ਕਹਿੰਦਾ ਝੰਡਾ ਚੱਕ ਕੇ ਮੈਂ ਤੁਰ ਪਾਂ, ਪੈਸਾ ਐ ਨਹੀਂ ਬਣਦਾ, ਬਣ ਜੂ ਪੈਸਾ ਮੈਂ ਮੰਨਦਾ ਵੀ ਇਹ ਚੀਜ਼ ਦਾ। ਮੈਂ ਤਾਂ ਇਹ ਕਹਿੰਦਾ ਮੇਰੇ ਭਰਾਵੋ ਕੰਮ ਕਰੋ। ਮੈਂ ਕਿਸੇ ਦੀ ਮੋਟਰ ਤੇ ਇੱਥੇ ਗੇੜਾ ਦੇ ਲਓ, ਲਾ ਲਓ ਘੰਟਾ, ਕਿਸੇ ਦੇ ਬਤਾਊਆਂ ਦਾ ਬੂਟਾ ਦਿਖਾ ਦਿਓ, ਕਿਸੇ ਦੀ ਮੋਟਰ ਤੇ ਮਿਰਚਾਂ ਦਾ ਬੂਟਾ ਦਿਖਾ ਦਿਓ, ਜਾਂ ਗੰਢਿਆਂ ਦੀ ਕਿਆਰੀ ਲੱਗੀ ਦਿਖਾ ਦਿਓ, ਜਾਂ ਕਿਤੇ ਮੂੰਗੀ ਦਾ ਵਿਸਵਾ ਬੀਜਿਆ ਦਿਖਾ ਦਿਓ।
ਹੁੰਦਾ ਆਪਦੇ ਖਾਣ ਜੋਗਰਾ ਇਕੱਲੇ ਮੇਰੇ ਵੀਰ ਕਿਸਾਨ ਭਰਾਵਾਂ ਨੂੰ ਨੂਣ ਮੁੱਲ ਲੈਣ ਦੀ ਲੋੜ ਆ, ਨਹੀਂ ਕਾਸੇ ਦੀ ਲੋੜ ਨਹੀਂ ਸਾਡੇ।
ਸਾਰਾ ਕੁਝ ਮਿਲ ਜਾਂਦਾ ਬਣਿਆ
ਸਾਰਾ ਪੈਦਾਵਾਰ ਅਸੀਂ ਕਰ ਸਕਦੇ ਹਾਂ। ਨਹੀਂ ਜ਼ਿਆਦਾ ਕਰਨਾ, ਆਪਦੇ ਜੋਗਰਾ ਤਾਂ ਕਰ ਲਓ, ਉਹ ਵੀ ਅਸੀਂ ਮੁੱਲ ਲੈਣਾ। ਮੈਂ ਇਹੋ ਜਿਹੇ ਦੇਖਿਆ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਪਿਛਲੇ ਸਾਲ ਸਿਲਮੇ ਕੋਲੇ 60 ਰੁਪਏ ਸਗਮਲ ਮੁੱਲ ਲੈਂਦੇ ਮੇਰੇ ਭਾਈ ਕਿਸਾਨ। ਦੇਖੋ ਜੀ, ਜੇ 5 ਰੁਪਈਆਂ ਦਾ ਬੀਜ ਬੀਜਦੀ ਨਾ, 20 ਘਰ ਖਾ ਲੈਣ ਤਾਂ ਨਹੀਂ ਮੁੱਕਦੇ ਵੱਟਾਂ ਤੇ ਕੀ ਕਰਦੀ ਹੈ ਬਰਸੀਨ ਵਾਲੀਆਂ ਤੇ, ਕਿੱਡੀ ਖਾਈ ਗੱਲ। ਫਿਰ ਇਹ ਸਾਡੇ ਬਚਣ ਦੇ ਕਾਰਨ ਨੇ, ਇਹ ਸਾਡੇ ਮਰਨ ਦੇ ਕਾਰਨ ਨੇ। ਖਰਚਾ ਅਸੀਂ ਕੰਟਰੋਲ ਨਹੀਂ ਕਰਨਾ ਬਿਲਕੁਲ, ਖਰਚਾ ਸਾਨੂੰ ਦੇਈ ਜਾਵੇ ਪੂਰਾ। ਜੇ ਮੇਰੇ ਦੋ ਮੁੰਡੇ ਨੇ, ਦੋਨੇ ਮੁੰਡੇ ਮੇਰੇ ਇਹ ਕਹਿੰਦੇ ਆ ਰੋਜ਼ ਬਾਪੂ 500 ਮੈਨੂੰ ਦੇ ਦੇ, ਉਹ ਕਹੂ ਛੋਟਾ 500 ਮੈਨੂੰ ਦੇ ਦੇ, ਫਿਰ ਮੈਂ ਕਿੰਨਾ ਕੁ ਚਿਰ ਦੇਈ ਜਾਊਂ? ਫਿਰ ਇੱਕ ਦਿਨ ਅੰਗੂਠਾ ਲਾ ਦੂੰ। ਇਹ ਮੇਰਾ ਮੁੰਡਾ ਫੌਜ 'ਚ ਫੌਜੀ ਆ ਇੱਕ, ਸਾਡੇ ਮਿਸਤਰੀ ਆ ਇੱਥੇ, ਮੈਂ ਦਿਖਾ ਸਕਦਾ, ਪੁਛਾ ਸਕਦਾ ਤੁਹਾਨੂੰ ਗੱਲ। ਪੜ੍ਹ ਕੇ ਆਉਂਦਾ ਸੀ, ਨਾਲੇ ਰੇਸਾਂ 'ਚ ਸੀ, ਭੱਜਦਾ ਸੀ, ਬੱਠਲ ਚੱਕਦਾ ਸੀ, ਮਿਸਤਰੀ ਨਾਲ ਦਿਹਾੜੀ ਵੀ ਲਾਉਂਦਾ ਸੀ, ਤਾਂ ਇੱਥੇ ਪਹੁੰਚੇ ਹਾਂ ਅਸੀਂ।